YouTube ਤੋਂ ਕਮਾਈ ਕਿਵੇਂ ਕਰ ਸਕਦੇ ਹੋ, ਤਾਂ ਕਿਵੇਂ ਚੈਨਲ ਬਣਾਉਣਾ ਤੇ ਕੀ ਕੁਛ ਕਰਨਾ, ਆਹ ਗੱਲਾਂ ਮੇਰੀਆਂ ਥੋੜ੍ਹੀਆਂ ਜਿਹੀਆਂ ਸੁਣ ਲਿਓ ਤੇ ਧਿਆਨ ਦੇ ਨਾਲ Video ਨੂੰ ਦੇਖਿਓ। ਮੈਂ ਵੀ ਮਤਲਬ ਥੋੜ੍ਹੀ ਬਹੁਤੀ ਕਮਾਈ ਕਰਦਾ ਗਾ, ਕਿਉਂਕਿ ਮੈਥੋਂ Video ਬਹੁਤ ਘੱਟ ਪੈਂਦੀ ਆ ਤੇ ਕੰਮਕਾਰ ਕਰਕੇ, ਕਿਉਂਕਿ ਝੋਨੇ ਦਾ ਕੰਮ ਚੱਲਦਾ ਸੀ ਨਾ, ਉਹਦਾ ਕਰਕੇ ਬਈ Video ਬਹੁਤ ਘੱਟ ਪਈ ਆ। ਤਾਂ ਕਰਕੇ ਮੈਂ ਅੱਜ ਹੁਣ ਮੇਰੇ ਕੋਲ ਟਾਈਮ ਸੀਗਾ, ਮੈਂ ਕਿਹਾ ਵੀ ਚੱਲ Video ਆਪਾਂ ਬਣਾ ਕੇ ਹੈ ਨਾ ਸਾਰਿਆਂ ਨੂੰ ਦੱਸ ਦਿੰਦੇ ਹਾਂ। ਅੱਜ ਕੱਲ੍ਹ ਕੋਈ ਕੰਮ ਕਿਸੇ ਨੂੰ ਮਤਲਬ ਵੀ ਹੈ ਨਹੀਂ ਯਾਰ, ਕੋਈ ਜੌਬ ਮਿਲਦੀ ਨਹੀਂ ਹੈ ਨਾ, ਤੇ ਹੋਰ ਕੋਈ ਹੁਣ ਅਗਲਾ ਦਿਮਾਗ ਦੇ ਵਿੱਚ ਸੋਚਦਾ ਯਾਰ ਕੀ ਕੰਮ ਕਰੀਏ ਹੈ ਨਾ, ਵੀ ਕੀ ਆਪਾਂ ਹੁਣ ਕਿਹੜਾ ਕੰਮ ਚਲਾਈਏ, ਕੋਈ ਦਿਮਾਗ ਦੇ ਵਿੱਚ ਕੋਈ ਗੱਲ ਨਹੀਂ ਆਉਂਦੀ ਆਪਣੀ। ਤੇ ਆਹ Video ਨੂੰ ਹੁਣ ਧਿਆਨ ਦੇ ਨਾਲ ਸੁਣਿਓ ਤੇ ਸਾਰਾ ਮੈਂ ਤੁਹਾਨੂੰ ਦੱਸੂੰਗਾ ਵੀ ਕਿਵੇਂ ਕੀ ਕਰਨਾ, ਕੀ ਨਹੀਂ ਕਰਨਾ। ਪਹਿਲਾਂ ਤਾਂ ਬਾਈ ਹੁਣ ਤੁਸੀਂ ਕੀ ਕਰਨਾ, YouTube ਤੇ ਚੈਨਲ ਬਣਾਉਣਾ ਬਾਈ। ਚੈਨਲ ਬਣਾ ਕੇ ਉਦੋਂ ਬਾਅਦ ਦੇ ਵਿੱਚ ਤੁਸੀਂ ਉਹਦੀਆਂ ਸੈਟਿੰਗਾਂ ਕਰਨੀਆਂ ਨੇ ਸਾਰੀਆਂ ਗੂਗਲ ਕ੍ਰੋਮ ਦੇ ਵਿੱਚ ਖੋਲ੍ਹ ਕੇ। ਅਸਲ ਵਿੱਚ ਤਾਂ ਤੁਹਾਨੂੰ ਜੇ ਨਹੀਂ ਵੀ ਪਤਾ ਲੱਗਣਾ ਤਾਂ ਤੁਸੀਂ YouTube ਤੇ ਇੱਕ ਅੱਧੀ Video ਸਰਚ ਮਾਰਿਓ ਵੀ ਸੈਟਿੰਗਾਂ ਵੀ ਕਿਹੜੇ ਹਿਸਾਬ ਦੇ ਨਾਲ ਕਰਨੀਆਂ ਨੇ, ਉਹ ਹਿਸਾਬ ਦੇ ਨਾਲ ਤੁਸੀਂ YouTube ਤੇ ਸਰਚ ਮਾਰ ਲਿਓ ਤੇ ਬਹੁਤ ਸਾਰੀਆਂ Video ਤੁਹਾਨੂੰ ਮਿਲ ਜਾਣਗੀਆਂ। ਮੈਨੂੰ ਵੀ ਪਤਾ ਨਹੀਂ ਸੀਗਾ, ਮੈਂ ਵੀ ਇਸ ਕਰਕੇ ਹੀ ਥੋੜ੍ਹਾ ਥੋੜ੍ਹਾ YouTube ਤੋਂ ਮੈਂ ਸਰਚ ਮਾਰਦਾ ਰਿਹਾ। ਆਪਾਂ ਵੀ ਚਲੋ ਥੋੜ੍ਹੀ ਬਹੁਤੀ ਵਧੀਆ ਅਰਨਿੰਗ ਕਰੀ ਹੈਗੀ। ਤੇ ਹੁਣ ਤੁਸੀਂ ਕਿਵੇਂ ਕਰਨਾ ਗਾ, ਸਭ ਤੋਂ ਪਹਿਲਾਂ ਤਾਂ ਚੈਨਲ ਬਣਾਉਣਾ, ਉਦੋਂ ਬਾਅਦ ਦੇ ਵਿੱਚ ਬਈ ਤੁਸੀਂ ਸੈਟਿੰਗਾਂ ਕਰਨੀਆਂ ਨੇ। ਤੇ ਉਦੋਂ ਬਾਅਦ ਦੇ ਵਿੱਚ ਜਦੋਂ ਸਾਰਾ ਕੰਪਲੀਟ ਹੋ ਗਿਆ, ਸੈਟਿੰਗਾਂ ਹੋ ਗਈਆਂ, ਤੇ Video ਪਾਉਣੀ ਆ ਬਾਈ ਸ਼ੁਰੂ ਕਰ ਦੇਣੀ ਆ ਤੁਸੀਂ। ਸਿਰਫ ਕੈਟਾਗਰੀ ਆ ਜਿਹੜੀ Video ਦੀ, ਉਹ ਤੁਸੀਂ ਇੱਕ ਕੈਟਾਗਰੀ ਰੱਖਣੀ, ਜਾਂ ਤਾਂ ਤੁਸੀਂ ਬਲੌਗ ਹੀ ਰੱਖਣੇ ਆ, ਜਾਂ ਕੋਈ ਜਾਣਕਾਰੀ ਵਾਸਤੇ ਜਾਂ Video ਬਣਾਉਂਦੇ ਹੋ ਤਾਂ ਉਹ ਰੱਖਣੀ ਆ, ਤੇ ਉਹ ਜਾਣਕਾਰੀ ਵਾਸਤੇ Video ਪਾਉਣੀ ਆ ਤੁਸੀਂ। ਜਾਂ ਤੁਸੀਂ ਮੰਨ ਕੇ ਚੱਲੋ ਵੀ ਕੋਈ ਮਤਲਬ ਵੀ ਕੋਈ ਫਸਲਾਂ ਬਾਰੇ ਕੋਈ ਜਾਣਕਾਰੀ ਜਾਂ ਕੋਈ ਹੋਰ ਕੋਈ ਹੈਗੀ ਜਾਣਕਾਰੀ ਜਾਂ ਕੋਈ ਨਿਊਜ਼ ਵਗੈਰਾ ਹੈ ਨਾ, ਇੱਕ ਕੈਟਾਗਰੀ ਰੱਖਣੀ ਹੈ, ਜਿਹੜੀ ਮਰਜ਼ੀ ਚੁਣ ਸਕਦੇ ਹੋ, ਜਿਹੜੀ ਕੈਟਾਗਰੀ ਦੀ ਤੁਹਾਨੂੰ ਨੌਲੇਜ ਹੈਗੀ ਆ। ਤੇ ਉਦੋਂ ਬਾਅਦ ਦੇ ਵਿੱਚ ਹੁਣ ਜਿਹੜੀ ਤੁਹਾਨੂੰ ਮੈਂ ਸੈਟਿੰਗਾਂ ਦੀ ਗੱਲ ਕਰਦਾ ਸੀਗਾ, ਸੈਟਿੰਗਾਂ ਦੇ ਵਿੱਚ ਦੇਖੋ YouTube ਤੇ ਸਰਚ ਮਾਰਿਓ ਹੈਸ਼ਟੈਗ, ਟੈਗ ਤੇ ਬਸ ਟਾਈਟਲ ਵਗੈਰਾ ਵੀ ਕਿਵੇਂ ਆਪਾਂ ਲਾਉਣਾ ਗਾ, ਸਾਰਾ ਕੁਛ Video ਦੇ ਰਿਲੇਟਡ ਹੀ ਹੋਣਾ ਚਾਹੀਦਾ ਗਾ। ਜਿੱਦਾਂ ਦੀ Video ਬਣੀ ਹੋਈ ਆ ਉੱਦਾਂ ਦਾ ਹੀ ਤੁਸੀਂ ਟਾਈਟਲ, ਡਿਸਕ੍ਰਿਪਸ਼ਨ ਸਾਰੇ ਇੱਕੋ ਜਿਹੀ ਚੀਜ਼ ਮੈਚ ਕਰਦੀ ਹੋਣੀ ਚਾਹੀਦੀ ਆ। ਤੁਹਾਡੀਆਂ ਜਿਹੜੀਆਂ Video ਹੋਣਗੀਆਂ ਉਹ ਵਾਇਰਲ ਹੋਣਗੀਆਂ। ਪਹਿਲਾਂ ਤਾਂ ਤੁਸੀਂ Sort video ਪਾਉਣੀ ਆ, ਉਹ ਪਾਉਣੀਆਂ ਸ਼ੁਰੂ ਕਰ ਦੇਣੀਆਂ ਨੇ। ਉਦੋਂ ਬਾਅਦ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਵੀ ਨਾਲ ਦੀ ਨਾਲ ਲੌਂਗ Video ਪਾਉਣੀ ਸ਼ੁਰੂ ਕਰ ਦੇਣੀ ਆ। ਤੇ 100% ਗਰੰਟੀ ਆ, ਇਹ ਵਾਇਰਲ ਹੋਣਗੀਆਂ ਹੀ ਹੋਣਗੀਆਂ। ਤੇ ਪਰ ਕੈਟਾਗਰੀ ਆ ਜਿਹੜੀ ਇੱਕ ਰੱਖਣੀ ਆ। ਇਹ ਨਹੀਂ ਹੈਗਾ ਵੀ ਤੁਸੀਂ ਅੱਜ Video ਜਾ ਕੇ ਕੁਛ ਹੋਰ ਬਣਾਤੀ ਤੇ ਕੱਲ੍ਹ ਨੂੰ ਕੁਛ ਹੋਰ ਬਣਾ ਲਿਆ, ਪਰਸੋਂ ਨੂੰ ਕੁਛ ਹੋਰ, ਚੌਥੇ ਨੂੰ ਕੁਛ ਹੋਰ, ਪਰ ਕੈਟਾਗਰੀ ਤੁਸੀਂ ਇੱਕ ਰੱਖਣੀ ਆ। ਇਹਦੇ ਵਿੱਚ ਕੋਈ ਵੀ ਕਾਪੀਰਾਈਟ ਆ ਵੀ ਹੁਣ ਮਤਲਬ Video ਜਾਂ ਕਿਸੇ ਦੀ ਚੱਕ ਕੇ ਉਹ ਨਹੀਂ ਪਾਉਣੀ ਹੈਗੀ ਤੁਸੀਂ, ਇਸ ਗੱਲ ਦਾ ਧਿਆਨ ਰੱਖਣਾ ਸਭ ਤੋਂ ਪਹਿਲਾਂ। ਜਾਂ ਕੋਈ ਮਤਲਬ ਜਦੋਂ ਤੁਸੀਂ Video ਪਾਉਣੀ ਆ ਉਹਦੇ ਵਿੱਚ ਜੇ ਤਾਂ ਕੋਈ Sort video, ਅੱਵਲ ਤਾਂ ਤੁਸੀਂ ਗਾਣਾ ਲਾਇਓ ਨਾ ਕਿਸੇ ਦੇ ਵਿੱਚ ਵੀ, ਕੋਈ ਗਾਣਾ ਮਿਊਜ਼ਿਕ ਉਹ ਨਹੀਂ ਲਾਉਣਾ ਹੈਗਾ।
ਤੇ ਉਹਦਾ ਕਾਪੀਰਾਈਟ ਨਾਲ ਦੀ ਨਾਲ ਹੀ ਆਊਗਾ ਉਹ ਤੋਂ, ਕਿਉਂਕਿ ਤੁਸੀਂ ਅਰਨਿੰਗ ਨਹੀਂ ਕਰ ਸਕਦੇ। ਬਸ ਇਸ ਗੱਲਾਂ ਦਾ ਧਿਆਨ ਰੱਖਣਾ, ਪੰਜ ਚਾਰ ਗੱਲਾਂ ਦਾ। ਇਹ ਕੋਈ ਖਾਸ ਵੱਡੀ ਗੱਲ ਨਹੀਂ ਹੈਗੀ, ਪਹਿਲਾਂ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ। ਜੇ ਨੌਲੇਜ ਲੈਣੀ ਵੀ ਹੈ, ਤੁਸੀਂ YouTube ਤੇ ਵੀਡੀਓ ਸਰਚ ਮਾਰੋ, ਬਹੁਤ ਸਾਰੀਆਂ ਵੀਡੀਓ ਤੁਹਾਨੂੰ ਮਿਲ ਜਾਣਗੀਆਂ। ਤੇ ਇਹ ਪੰਜ ਚਾਰ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਤੇ YouTube channel ਵੀ ਆਹ ਕ੍ਰੀਏਟ ਕਰ ਸਕਦੇ ਹੋ ਤੇ ਵਧੀਆ ਤੁਸੀਂ ਅਰਨਿੰਗ ਕਰ ਸਕਦੇ ਹੋ। ਸ਼ਰਤਾਂ ਹੁੰਦੀਆਂ ਨੇ YouTube ਦੀਆਂ, ਤੇ 1000 ਸਬਸਕ੍ਰਾਈਬਰ ਹੁੰਦਾ ਤੇ 4000 ਘੰਟਾ ਹੁੰਦਾ ਗਾ, ਵਾਚ ਟਾਈਮ ਹੁੰਦਾ, ਉਹ ਤੁਸੀਂ ਕੰਪਲੀਟ ਕਰਨਾ ਹੁੰਦਾ ਇੱਕ ਸਾਲ ਦੇ ਵਿੱਚ। ਤੇ ਫੇਸਬੁੱਕ ਬਾਰੇ ਵੀ ਮਤਲਬ ਤੁਹਾਨੂੰ ਦੱਸਾਂਗੇ, ਉਹ ਮੈਂ ਮੰਨ ਲਓ ਵੀ ਅਲੱਗ ਵੀਡੀਓ ਬਣਾਊਂ ਕਿਤੇ, ਤੇ ਉਹ 'ਤੇ ਸਾਰੀ ਆਪਾਂ ਜਿਹੜੀ ਨੌਲੇਜ ਹੋਊਗੀ, ਜਿਵੇਂ ਜਿਵੇਂ ਕੀ ਸ਼ਰਤਾਂ ਨੇ ਉਹਦੀਆਂ ਵੀ ਕੀ ਕੁਛ ਆ, ਉਹ ਸਾਰਾ ਆਪਾਂ ਤੁਹਾਨੂੰ ਹੋਰ ਵੀਡੀਓ ਦੇ ਵਿੱਚ ਦੱਸਾਂਗੇ। ਤੇ ਇਹ ਸ਼ਰਤਾਂ ਤੁਸੀਂ ਦੋ ਪੂਰੀਆਂ ਕਰਨੀਆਂ ਨੇ ਇਹਨਾਂ ਦੀਆਂ, ਉਦੋਂ ਬਾਅਦ 'ਚ ਜਿਹੜਾ ਹੈਗਾ ਗਾ ਤੁਹਾਡਾ ਚੈਨਲ ਮੋਨੋਟਾਈਜ਼ ਹੋ ਜਾਊਗਾ। ਤੇ ਉਦੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਇੱਕ ਗੂਗਲ ਐਡਸੈਂਸ ਦਾ ਅਕਾਊਂਟ ਬਣਾਉਣਾ ਗਾ। ਉਹ ਵੀ ਤੁਹਾਨੂੰ ਮਤਲਬ ਵੀ ਊਂ ਤਾਂ ਪਤਾ ਨਹੀਂ ਲੱਗਣਾ, ਉਹ ਵੀ ਤੁਸੀਂ ਕੀ ਕਰਨਾ ਗਾ, YouTube ਤੋਂ ਵੀਡੀਓ ਸਰਚ ਮਾਰਨੀ ਆ, ਸਰਚ ਮਾਰ ਕੇ ਉਹਦੀ ਵੀ ਤੁਹਾਨੂੰ ਨੌਲੇਜ ਸਾਰੀ ਆ ਜਾਊਗੀ। ਤੁਸੀਂ ਸਾਰਾ ਉਵੇਂ ਉਵੇਂ ਜਿਵੇਂ ਜਿਵੇਂ ਉਹ ਦੱਸੀ ਜਾਣਗੇ ਨਾ ਵੀਡੀਓ ਦੇ ਵਿੱਚ, ਉੱਦਾਂ ਉੱਦਾਂ ਕਰੀ ਜਾਣਾ ਗਾ। ਤੇ ਉਹਦੀ ਕੀ ਹੋਊਗੀ, ਪਹਿਲਾਂ ਵੈਰੀਫਿਕੇਸ਼ਨ ਹੋਊਗੀ, ਤੇ ਜਿਹੜੀ ਤੁਹਾਡੀ ਅਰਨਿੰਗ ਹੋਊਗੀ, ਉਹ ਹੋਊਗੀ ਆਪਣੇ ਸਟੂਡੀਓ ਦੇ ਉੱਪਰ ਸ਼ੋਅ ਹੋਈ ਜਾਣੀ ਆ। ਇੱਕ ਐਪ ਆਉਂਦੀ ਆ YT studio, ਉਹਦੇ ਉੱਪਰ ਤੁਹਾਡੀ ਅਰਨਿੰਗ ਆ ਜਿਹੜੀ ਸ਼ੋਅ ਹੋਈ ਜਾਊਗੀ। ਤੇ ਉਦੋਂ ਬਾਅਦ ਹੁਣ ਜਿਹੜਾ ਗੂਗਲ ਐਡਸੈਂਸ ਦਾ ਅਕਾਊਂਟ ਹੈਗਾ, ਉਹ ਤੁਸੀਂ ਮੰਨ ਲਓ ਵੈਰੀਫਿਕੇਸ਼ਨ ਕਰਾ ਦੇਣੀ ਆ। ਇੱਕ ਮਹੀਨੇ ਬਾਅਦ ਵਿੱਚ ਇੱਕ ਪਿੰਨ ਆਊਗੀ ਤੁਹਾਡੇ ਘਰੇ ਡਾਕ ਰਾਹੀਂ। ਉਹ ਡਾਕ ਰਾਹੀਂ ਜਿਹੜੀ ਪਿੰਨ ਆਊਗੀ, ਉਹਦੇ ਉੱਪਰ ਇੱਕ ਪਿੰਨ ਕੋਡ ਹੁੰਦਾ ਗਾ, ਉਹ ਤੁਸੀਂ ਗੂਗਲ ਐਡਸੈਂਸ ਦੇ ਵਿੱਚ ਭਰਨਾ ਗਾ, ਉੱਥੇ ਆਪਸ਼ਨ ਆਊਗੀ। ਉਹ ਭਰ ਕੇ ਉਦੋਂ ਬਾਅਦ ਦੇ ਵਿੱਚ ਤੁਹਾਡਾ ਜਿਹੜਾ ਗੂਗਲ ਅਕਾਊਂਟ ਆ, ਉਹ ਵੈਰੀਫਾਈ ਹੋ ਜਾਊਗਾ। ਉਦੋਂ ਬਾਅਦ 'ਚ ਹੁਣ ਮਤਲਬ ਜਿਹੜਾ ਤੁਹਾਡਾ ਹੈਗਾ ਗੂਗਲ ਐਡਸੈਂਸ ਅਕਾਊਂਟ ਆ, ਹੁਣ ਜਿਹੜੀ YouTube ਤੋਂ ਕਮਾਈ ਹੋਊਗੀ, $100 ਇੱਕ ਮਹੀਨੇ ਦਾ ਮਤਲਬ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਂਦਾ ਹੁੰਦਾ ਗਾ, ਜੇ ਤੁਹਾਡੀ ਅਰਨਿੰਗ ਪੂਰੀ ਹੋਊਗੀ ਤਾਂ। ਚਾਹੇ ਉਹ 2 ਮਹੀਨੇ ਬਾਅਦ $100 ਹੋ ਜੇ, ਚਾਹੇ 5 ਦਿਨਾਂ 'ਚ ਹੋ ਜੇ, ਚਾਹੇ ਮੰਨ ਕੇ ਚੱਲੋ 20 ਦਿਨਾਂ 'ਚ, ਚਾਹੇ ਮਹੀਨੇ 'ਚ ਹੋ ਜੇ ਪੂਰਾ, ਉਹ ਤੁਹਾਡਾ YouTube ਨੇ ਗੂਗਲ ਐਡਸੈਂਸ ਨੂੰ ਦੇ ਦੇਣਾ ਗਾ। ਐਟੋਮੈਟਿਕ ਉਹ ਜੁਆਇੰਟ ਹੋ ਜਾਣਾ ਗਾ ਗੂਗਲ ਐਡਸੈਂਸ ਨਾਲ ਅਕਾਊਂਟ, ਤੁਹਾਨੂੰ ਕੁਛ ਨਹੀਂ ਕਰਨ ਦੀ ਲੋੜ ਹੈਗੀ। ਤੇ ਉਦੋਂ ਬਾਅਦ 'ਚ ਹੁਣ ਜਿਹੜੀ ਬੈਂਕ ਡਿਟੇਲ ਆ, ਤੁਸੀਂ ਵਿੱਚ ਆਪਸ਼ਨ ਆਉਣਗੀਆਂ ਤੇ ਉਹ ਭਰ ਦੇਣੀਆਂ ਨੇ। ਜਾਣੀ ਕਿ ਤੁਸੀਂ YouTube ਤੋਂ ਵੀਡੀਓ ਦੇਖ ਕੇ, ਸਰਚ ਮਾਰ ਕੇ, ਉਸ ਤਰ੍ਹਾਂ ਜਿਵੇਂ ਜਿਵੇਂ ਵੀ ਜਿਹਦੀ ਵੀਡੀਓ ਚੱਕੋਗੇ, ਤੁਸੀਂ ਦੇਖੋਗੇ, ਉਹਦੇ ਹਿਸਾਬ ਦੇ ਨਾਲ ਤੁਸੀਂ ਦੇਖ ਲੈਣਾ, ਉਸ ਤਰ੍ਹਾਂ ਸਾਰੀਆਂ ਆਪਸ਼ਨਾਂ ਕਰਨੀਆਂ ਨੇ। ਤੇ ਇੱਕ ਮਹੀਨੇ ਦੇ ਬਾਅਦ ਮਤਲਬ ਵੀ ਤੁਹਾਡਾ ਜੇ $100 ਪੂਰਾ ਹੁੰਦਾ ਤਾਂ ਹੁਣ ਮੰਨ ਕੇ ਚੱਲੋ ਤੁਹਾਡਾ $100 ਪੂਰਾ ਹੋ ਗਿਆ, 21-22 ਤਰੀਕ ਤੱਕ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਣਗੇ। 10, 11, 12 ਤਰੀਕ ਤੱਕ ਤਾਂ ਮਤਲਬ ਤੁਹਾਡੇ ਜਿਹੜੇ ਪੈਸੇ ਆ ਗੂਗਲ ਐਡਸੈਂਸ ਨੂੰ YouTube ਦੇ ਦਿੰਦਾ ਗਾ। ਜਿਹੜਾ ਗੂਗਲ ਐਡਸੈਂਸ ਹੁੰਦਾ ਗਾ, ਕੁਛ GST ਕੱਟ ਕੇ ਉਹ ਤੁਹਾਡਾ ਮਤਲਬ ਐਂ ਮੰਨ ਕੇ ਚੱਲੋ ਵੀ ਗੂਗਲ ਐਡਸੈਂਸ ਤੁਹਾਡੇ ਅਕਾਊਂਟ ਦੇ ਵਿੱਚ ਜਿਹੜੀ ਹੁੰਦੀ ਹੈ ਤੁਹਾਡੀ ਅਰਨਿੰਗ, ਉਹ ਸਾਰੀ ਆ ਜਾਂਦੀ ਹੈ।
ਇੱਕ ਦੋ ਗੱਲਾਂ ਦਾ ਬਸ ਧਿਆਨ ਰੱਖਣਾ ਤੁਸੀਂ ਜ਼ਰੂਰ। ਕਾਪੀਰਾਈਟ ਕੋਈ Video ਨਹੀਂ ਪਾਉਣੀ ਹੈਗੀ, ਕੈਟਾਗਰੀ ਇੱਕ ਰੱਖਣੀ ਹੈ, ਕੋਈ ਅਲੱਗ-ਅਲੱਗ ਦੀਆਂ Video ਨਹੀਂ ਪਾਉਣੀਆਂ, ਕੋਈ ਉਹ ਪਾਤੀ ਉਹ ਪਾਤੀ, ਇੱਕ ਕੈਟਾਗਰੀ ਰੱਖਣੀ, ਜਾਂ ਤਾਂ ਬਲੌਗ ਹੀ ਰੱਖਣੇ ਆ, ਬਣਾਉਣੀ ਵਧੀਆ Video ਨੂੰ ਐਡੀਟਿੰਗ ਕਰਕੇ ਪੂਰਾ ਵਧੀਆ ਬਣਾ ਕੇ ਤੁਸੀਂ ਚੈਨਲ ਦੇ ਉੱਪਰ ਪਾਉਣੀ ਆ। ਬਸ ਆਪਣੀ Video ਸੀਗੀ, Video ਵਧੀਆ ਲੱਗੀ ਤਾਂ Video ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਚੈਨਲ ਨੂੰ ਫੋਲੋ ਕਰ ਲਿਓ। Video ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।